ਆਹ ਬਣਾਉਣਾ ਅਸੀਂ ਅਚਾਰ ਹਰੀਆਂ ਮਿਰਚਾਂ ਦਾ। ਪਹਿਲਾਂ ਤਾਂ ਕੱਚੀਆਂ ਆਉਂਦੀਆਂ ਸੀ, ਹੁਣ ਤਾਂ ਸੋਹਣੀਆਂ ਥੋੜ੍ਹੀਆਂ ਪੱਕੀਆਂ ਆਉਣ ਲੱਗ ਪਈਆਂ। ਤੇ ਨਾ ਮੈਂ ਧੋ ਕੇ ਸੁਕਾ ਲਈਆਂ ਸੀ ਤੇ ਹੁਣ ਮੈਂ ਇਹਨਾਂ ਦੀ ਤੋੜਨ ਲੱਗੀ ਡੰਡੀਆਂ। ਉਹ ਤੋਂ ਬਾਅਦ ਜਿਹੜਾ ਇਹਨੂੰ ਚੀਰਾ ਦੇਵਾਂਗੇ ਵਿੱਚ, ਚਾਹੇ ਤੁਸੀਂ ਦੋ ਹਿੱਸੇ ਕਰ ਲਓ, ਚਾਹੇ ਇੱਦਾਂ ਵਿੱਚੋਂ ਦੇ ਲਓ ਚੀਰਾ, ਹੈ ਨਾ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗੇ। ਇੰਨੀਆਂ ਕੁ ਰਹਿ ਗਈਆਂ ਹੁਣ, ਜਿੱਦਾਂ ਵਧੀਆ ਲੱਗਦਾ ਗਰਮੀਆਂ ਦੇ ਵਿੱਚ ਅਚਾਰ। ਤੇ ਇਹ ਅਚਾਰ 'ਚ ਮੈਂ ਬਿਲਕੁਲ ਕੋਈ ਮਸਾਲਾ ਨਹੀਂ ਪਾਉਣਾ, ਸਿਰਫ ਨਮਕ ਪਾਉਂਗੀ ਤੇ ਤੇਲ ਦਾ ਤੜਕਾ ਲਾ ਕੇ ਬਣਾਉਣਾ। ਤੇ ਤੁਹਾਨੂੰ ਦੱਸਦੀ ਅੱਗੇ ਜਾ ਕੇ ਕਿੱਦਾਂ ਬਣਾਉਣਾ। ਪਹਿਲਾਂ ਮੈਂ ਸਾਰੀਆਂ ਸਵਾਰ ਲਵਾਂ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ। ਤੇ ਮਿਲਦੇ ਬਾਅਦ ਚ। ਮਿਰਚਾਂ ਜਿਹੜੀਆਂ ਸਵਾਰ ਹੋ ਗਈਆਂ ਸਾਰੀਆਂ, ਤੇ ਇੱਧਰ ਮੈਂ ਕੜਾਹੀ ਧਰ ਲਈ ਤੇ ਇਹ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇ ਇਹਨੂੰ ਗਰਮ ਕਰਨ ਤੋਂ ਬਾਅਦ ਇਹ 'ਚ ਪਾਣੀ ਹਿੰਗ, ਇੱਕ ਚਮਚ ਜਿਹੜਾ ਹਿੰਗ ਦਾ ਪਾ ਦੇਣਾ। ਹੋਰ ਕੋਈ ਮਸਾਲਾ ਨਹੀਂ ਪਾਉਣਾ ਵਿੱਚ, ਪਹਿਲੇ ਸਿਰਫ ਹਿੰਗ ਪਾਣੀ। ਹਿੰਗ ਥੋੜ੍ਹੀ ਜਿਹੀ ਤੜਕ ਹੋਊਗੀ ਤੇ ਫਿਰ ਪਾ ਦੇਣੀ ਇਹਦੇ ਵਿੱਚ ਮਿਰਚਾਂ। ਗੈਸ ਜਿਹੜਾ ਅਸੀਂ ਘੱਟੇ ਰੱਖਣਾ। ਜ਼ਿਆਦਾ ਤੇਜ਼ ਨਹੀਂ ਕਰਨਾ ਗੈਸ। ਸਾਰੀਆਂ ਮਿਰਚਾਂ ਇਹ 'ਚ ਪਾ ਦੇਣੀਆਂ। ਹੁਣ ਪਾਵਾਂਗੇ ਇਹਦੇ ਵਿੱਚ ਅਸੀਂ ਨਮਕ। ਨਮਕ ਤੁਹਾਨੂੰ ਪਤਾ ਅਚਾਰ ਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਪੈਂਦਾ, ਤੇ ਨਮਕ ਜਿਹੜੇ ਮੈਂ ਚਾਰ ਚਮਚ ਪਾ ਦੇਣੇ ਵੱਡੇ। ਇਹ ਹੈਗਾ ਸੇਂਦਾ ਨਮਕ, ਤੁਸੀਂ ਜਿਹੜਾ ਵੀ ਵਰਤਦੇ ਹੋ ਪਾ ਸਕਦੇ। ਤੇ ਥੋੜ੍ਹਾ ਜਿਹਾ ਪਾ ਦਿਓ ਕਾਲਾ ਨਮਕ। ਤੇ ਇਹਨੂੰ ਹੁਣ ਨਾ ਪੰਜ ਦਸ ਤਾਂ ਨਹੀਂ, ਪੰਜ ਛੇ ਮਿੰਟ ਜਿਹੜਾ ਸੇਕ ਲਾਉਣਾ ਬਸ, ਐਦਾਂ ਹੀ ਨੰਗੇ ਰੱਖ ਕੇ, ਮਤਲਬ ਢੱਕਣ ਨਹੀਂ ਦੇਣਾ ਉੱਪਰੋਂ। ਥੋੜ੍ਹੀਆਂ ਜਿਹੀਆਂ ਜਿਹੜੀਆਂ ਨਰਮ ਹੋ ਜਾਣ ਮਿਰਚਾਂ ਸਾਡੀਆਂ, ਇਹਨਾਂ ਨੂੰ ਨਾ ਬਹੁਤ ਛੇਤੀ ਜਿਹੜਾ ਖਾਣ ਲਈ ਤਿਆਰ ਹੋ ਜਾਂਦਾ ਅਚਾਰ ਆਪਣਾ ਛੇਤੀ। ਪੰਜ ਸੱਤ ਮਿੰਟ ਵੀ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਜਿਹੜਾ ਗੈਸ ਬਿਲਕੁਲ ਮੈਂ ਸਿਮ ਤੇ ਕੀਤਾ ਵਾ। ਤੇ ਤੇਲ ਦੀਆਂ ਇਹ ਤਿੰਨ ਕੜਛੀਆਂ ਜਿਹੜੀਆਂ ਵੱਡੀਆਂ ਪਾਤੀਆਂ ਸੀ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇੱਦਾਂ ਹਿਲਾਉਂਦੇ ਰਹਿਣਾ ਇਹਨੂੰ।
ਇੱਦਾਂ ਦੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੈ, ਤਾਂ ਕਿ ਹੋਰ ਵੀ ਕੋਈ ਫਾਇਦਾ ਲੈ ਸਕੇ। ਅੱਗੇ ਤੇ ਅੱਗੇ ਆਪਣੇ WhatsApp ਗਰੁੱਪਾਂ 'ਤੇ ਜਿੱਦਾਂ ਸ਼ੇਅਰ ਕਰ ਦਿਆ ਕਰੋ। ਨੀਚੇ ਨਾ ਸ਼ੇਅਰ ਦਾ ਲਿੰਕ ਦਿੱਤਾ ਹੁੰਦਾ, ਲਿੰਕ ਜਿੱਦਾਂ ਮਤਲਬ ਉੱਤੇ ਸ਼ੇਅਰ ਲਿਖਿਆ ਹੁੰਦਾ, ਉਹ 'ਤੇ ਟੱਚ ਕਰੋ ਤੇ ਆਪਣੇ WhatsApp 'ਤੇ ਜਿੱਥੇ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਜਾਂ ਸਟੇਟਸ ਪਾਉਣਾ ਚਾਹੁੰਦੇ ਉਹ ਪਾ ਸਕਦੇ। ਮਿਰਚਾਂ ਸਾਡੀਆਂ ਨਰਮ ਹੋ ਗਈਆਂ, ਪੰਜ ਸੱਤ ਮਿੰਟ ਹੋ ਗਏ ਆ ਦੇਖੋ। ਤੇ ਗੈਸ ਜਿਹੜਾ ਕਰ ਦੇਣਾ ਬੰਦ। ਤੇ ਹੁਣ ਇਹ 'ਚ ਮਸਾਲਾ ਕਿਹੜਾ ਪਾਉਣਾ ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮਸਾਲਾ ਪਾਉਣਾ ਆਹ ਵਾਲਾ, ਇਹ ਹੈਗਾ ਜੀ ਅੰਬ ਦੇ ਅਚਾਰ ਦਾ ਮਸਾਲਾ ਜਿਹੜਾ ਬਚਿਆ ਵਾ, ਤੇ ਇਹਦੇ 'ਚ ਜਿਹੜੀਆਂ ਆਪਣੀਆਂ ਮਿਰਚਾਂ ਅਸੀਂ ਪਾਵਾਂਗੇ। ਤੇ ਇਹ ਜਿਹੜਾ ਅਚਾਰ ਦਾ ਮਤਲਬ ਮਸਾਲਾ ਬਿਲਕੁਲ ਠੀਕ ਹੈ, ਖਰਾਬ ਵਗੈਰਾ ਨਹੀਂ ਹੋਇਆ ਵਾ। ਤੇ ਅਚਾਰ ਜਿਹੜਾ ਖਾ ਲਿਆ ਇਹਦੇ ਵਿੱਚੋਂ ਤੇ ਮਸਾਲਾ ਕੁਛ ਬਚ ਗਿਆ, ਤੇ ਇਸ ਲਈ ਮੈਂ ਇਹਦੇ ਵਿੱਚ ਪਾ ਦੂੰਗੀ ਮਿਰਚਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਹਦੇ ਵਿੱਚ ਉਲਟਾ ਕੇ। ਤੇ ਇਹਦੇ ਨਾਲ ਜਿਹੜੇ ਮਿਰਚਾਂ ਸਾਡੀਆਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਇਹ ਮਸਾਲਾ ਜਿਹੜਾ ਅਸੀਂ ਇਹਨਾਂ ਦੇ ਵਿੱਚ ਕੱਟ ਲਾਇਆ ਸਾਰਾ ਹੀ ਭਰ ਜਾਣਾ। ਤੇ ਇਹਨੂੰ ਠੰਡਾ ਹੋਣ ਤੋਂ ਬਾਅਦ ਫਿਰ ਅਸੀਂ ਪਾਉਣਾ ਡੱਬੇ 'ਚ, ਤੇ ਦੋ ਤਿੰਨ ਦਿਨ ਜਿਹੜੀ ਧੁੱਪ ਲਵਾਉਣੀ, ਉਸ ਤੋਂ ਬਾਅਦ ਅਚਾਰ ਜਿਹੜਾ ਆਪਣਾ ਖਾਣ ਲਈ ਤਿਆਰ ਹੈ। ਤੇ ਜ਼ਰੂਰ ਦੱਸਿਓ ਤੁਹਾਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਮੇਰਾ ਅਚਾਰ ਬਣਾਉਣ ਦਾ ਤਰੀਕਾ। ਤੇ ਇਹਦੇ ਨਾਲ ਦੋ ਫਾਇਦੇ, ਤੇ ਅਚਾਰ ਵੀ ਆਪਣਾ ਸਵਾਦ ਬਣਨਾ, ਤੇ ਜਿਹੜਾ ਆਪਣਾ ਮਸਾਲਾ ਉਹ ਵੀ ਵੇਸਟ ਨਹੀਂ ਜਾਣਾ ਹੈਗਾ, ਕਿਉਂਕਿ ਮਸਾਲਾ ਜਿਹੜਾ ਖਰਾਬ ਨਹੀਂ ਹੋਏਗਾ। ਅੰਬ ਦਾ ਅਚਾਰ ਤਾਂ ਤੁਹਾਨੂੰ ਪਤਾ ਹੀ ਹੈ, ਜਿੰਨੇ ਸਾਲ ਅਸੀਂ ਮਰਜ਼ੀ ਰੱਖ ਲਈਏ ਤੇ ਖਰਾਬ ਨਹੀਂ ਹੁੰਦਾ ਜੇ ਚੱਜ ਨਾਲ ਰੱਖਿਆ ਜਾਵੇ। ਤੇ ਆਪਣਾ ਮਸਾਲਾ ਬਿਲਕੁਲ ਠੀਕ ਹੈ, ਇਸ ਲਈ ਮੈਂ ਇਹਦੀ ਵਰਤੋਂ ਇਹਦੇ ਵਿੱਚ ਕਰ ਲਈ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਰੇ ਆਪਣੇ ਆਪਣੇ ਘਰਾਂ 'ਚ ਹਮੇਸ਼ਾ ਤੰਦਰੁਸਤ ਰਹਿਣ। ਚੰਗਾ ਜੀ, ਰੱਬ ਰਾਖਾ।